ਪਿਆਰੇ ਬੱਚਿਓ, ਅੱਜ ਆਪਾਂ ਘਰ ਵਿੱਚ ਜ਼ਰੂਰੀ ਕੰਮ ਹੋਣ ਕਾਰਨ ਛੁੱਟੀ ਲੈਣ ਲਈ ਬਿਨੈ ਪੱਤਰ ਲਿਖਾਂਗੇ। ਇਹ ਬਿਨੈ ਪੱਤਰ ਆਪਾਂ ਜਿਸ ਨੂੰ ਸੰਬੋਧਨ ਕਰਨਾ ਹੈ, ਉਸ ਦੇ ਅੱਗੇ ਆਪਾਂ ਖੱਬੇ ਪਾਸੇ ਸੇਵਾ ਵਿਖੇ ਲਿਖਾਂਗੇ। ਹੁਣ ਆਪਾਂ ਸੰਬੋਧਨ ਕਰਨਾ ਹੁੰਦਾ ਹੈ, ਅਰਜ਼ੀ ਦੇਣੀ ਹੁੰਦੀ ਹੈ ਮੁੱਖ ਅਧਿਆਪਕ ਨੂੰ ਜਾਂ ਪ੍ਰਿੰਸੀਪਲ ਸਾਹਿਬ ਨੂੰ। ਜੇਕਰ ਆਪਣੇ ਸਕੂਲ ਵਿੱਚ ਸਰ ਹਨ ਮੁੱਖ ਅਧਿਆਪਕ, ਤਾਂ ਮੁੱਖ ਅਧਿਆਪਕ ਸਾਹਿਬ ਲਿਖਾਂਗੇ। ਜੇ ਮੈਡਮ ਨੇ ਤਾਂ ਮੁੱਖ ਅਧਿਆਪਕਾ ਜੀ ਲਿਖਾਂਗੇ। ਜੇ ਪ੍ਰਿੰਸੀਪਲ ਨੇ ਤਾਂ ਪ੍ਰਿੰਸੀਪਲ ਸਾਹਿਬ ਲਿਖਾਂਗੇ। ਅੱਗੇ ਆਪਾਂ ਸਕੂਲ ਦਾ ਨਾਂ ਲਿਖਾਂਗੇ, ਜੋ ਆਪਣੇ ਸਕੂਲ ਦਾ ਨਾਂ ਹੈ। ਇੱਥੇ ਲਿਖਿਆ ਮੈਂ ਸਰਕਾਰੀ ਹਾਈ ਸਕੂਲ। ਉਸ ਤੋਂ ਅੱਗੇ ਆਪਾਂ ਪਿੰਡ ਜਾਂ ਸ਼ਹਿਰ ਦਾ ਨਾਂ ਲਿਖਾਂਗੇ ਜਿਸ ਵਿੱਚ ਉਹ ਸਕੂਲ ਹੈ। ਕੌਮਾ ਪਾ ਕੇ ਆਪਾਂ ਜ਼ਿਲ੍ਹੇ ਦਾ ਨਾਂ ਲਿਖਾਂਗੇ। ਅੱਗੇ ਆਪਾਂ ਲਿਖਾਂਗੇ ਸ਼੍ਰੀਮਾਨ ਜੀ। ਜੇਕਰ ਇੱਥੇ ਮੈਡਮ ਹਨ ਤਾਂ ਆਪਾਂ ਲਿਖਾਂਗੇ ਸ਼੍ਰੀਮਤੀ ਜੀ। ਸਨਿਮਰ ਬੇਨਤੀ ਹੈ ਕਿ ਮੈਨੂੰ ਘਰ ਵਿੱਚ ਬਹੁਤ ਜ਼ਰੂਰੀ ਕੰਮ ਹੈ, ਇਸ ਲਈ ਮੈਂ ਅੱਜ ਸਕੂਲ ਵਿੱਚ ਹਾਜ਼ਰ ਨਹੀਂ ਹੋ ਸਕਦਾ। ਇੱਥੇ ਆਪਾਂ ਦੱਸਤਾ ਕਾਰਨ ਵੀ ਮੈਨੂੰ ਬਹੁਤ ਜ਼ਰੂਰੀ ਕੰਮ ਹੈ, ਇਸ ਲਈ ਮੈਂ ਆਪਣਾ ਸਕੂਲ ਵਿੱਚ ਹਾਜ਼ਰ ਨਹੀਂ ਹੋ ਸਕਦਾ। ਹੁਣ ਆਪਾਂ ਛੁੱਟੀ ਦੀ ਮੰਗ ਕਰਾਂਗੇ। ਕਿਰਪਾ ਕਰਕੇ ਮੈਨੂੰ ਇੱਕ ਦਿਨ ਦੀ ਛੁੱਟੀ ਦਿੱਤੀ ਜਾਵੇ। ਮੈਂ ਆਪ ਜੀ ਦਾ ਬਹੁਤ ਧੰਨਵਾਦੀ ਹੋਵਾਂਗਾ। ਆਪ ਜੀ ਦਾ ਆਗਿਆਕਾਰੀ। ਇਸ ਤੋਂ ਬਾਅਦ ਆਪਾਂ ਕੌਮਾ ਲਾਵਾਂਗੇ। ਉਸ ਤੋਂ ਅੱਗੇ ਆਪਣਾ ਨਾਮ ਲਿਖਾਂਗੇ, ਜਿਵੇਂ ਇੱਥੇ ਲਿਖਿਆ ਹਰਜੋਤ ਸਿੰਘ। ਉਸ ਤੋਂ ਬਾਅਦ ਕੌਮਾ ਲਾਵਾਂਗੇ। ਇਸ ਦੇ ਅੱਗੇ ਆਪਣੇ ਆ ਗਈ ਸ਼੍ਰੇਣੀ, ਜਿਹੜੀ ਆਪਣੀ ਜਮਾਤ ਹੈ ਉਹ ਆਪਾਂ ਲਿਖ ਦੇਣੀ ਹੈ ਵੀ ਪੰਜਵੀਂ ਹੈ, ਛੇਵੀਂ ਹੈ, ਸੱਤਵੀਂ ਹੈ, ਜਿਹੜੀ ਵੀ ਜਮਾਤ ਹੈ। ਉਸ ਤੋਂ ਅੱਗੇ ਲਿਖਾਂਗੇ ਆਪਾਂ ਰੋਲ ਨੰਬਰ। ਨੰਬਰ ਇੱਥੇ ਪੂਰਾ ਨਹੀਂ ਪਾਇਆ, ਦੋ ਬਿੰਦੀਆਂ ਪਾ ਕੇ ਆਪਾਂ ਅੱਗੇ ਰੋਲ ਨੰਬਰ ਲਿਖ ਦਿਆਂਗੇ। ਇਸ ਤੋਂ ਅੱਗੇ ਆਪਾਂ ਖੱਬੇ ਪਾਸੇ ਮਿਤੀ ਲਿਖਾਂਗੇ, ਦੋ ਬਿੰਦੀਆਂ ਪਾ ਕੇ ਤਰੀਕ ਲਿਖਾਂਗੇ, ਫਿਰ ਮਹੀਨਾ ਲਿਖਾਂਗੇ, ਫਿਰ ਅੱਗੇ ਸਾਲ ਲਿਖਾਂਗੇ। ਉਹ ਆਪਾਂ ਵੀਡੀਓ ਦੇ ਲਾਸਟ ਵਿੱਚ ਤੁਹਾਨੂੰ ਕੰਪਲੀਟ ਕਰਕੇ ਆਪਾਂ ਪੂਰੀ ਅਰਜ਼ੀ ਦਿਖਾਵਾਂਗੇ। ਪਿਆਰੇ ਬੱਚਿਓ, ਜੇਕਰ ਇਹ ਅਰਜ਼ੀ ਕਿਸੇ ਲੜਕੀ ਵੱਲੋਂ ਲਿਖੀ ਜਾਵੇਗੀ ਤਾਂ ਦੂਸਰੀ ਲਾਈਨ, ਇਸ ਲਈ ਮੈਂ ਅੱਜ ਸਕੂਲ ਵਿੱਚ ਹਾਜ਼ਰ ਨਹੀਂ ਹੋ ਸਕਦੀ। ਇਹ ਸਿਰਫ ਤੁਸੀਂ ਕੀ ਚੇਂਜ ਕਰਨਾ ਹੈ, ਸਕਦਾ ਕੀ ਬਣ ਜੂ ਸਕਦੀ। ਕਿਰਪਾ ਕਰਕੇ ਮੈਨੂੰ ਇੱਕ ਦਿਨ ਦੀ ਛੁੱਟੀ ਦਿੱਤੀ ਜਾਵੇ, ਉਸ ਤਰ੍ਹਾਂ ਰਹੇਗਾ। ਮੈਂ ਆਪ ਜੀ ਦੀ ਬਹੁਤ ਧੰਨਵਾਦੀ ਹੋਵਾਂਗੀ। ਬਸ ਸਿਰਫ ਇਹ ਚੇਂਜ ਕਰਨਾ ਹੈ, ਆਪ ਜੀ ਦਾ ਲਿਖਿਆ ਉੱਥੇ ਦੀ ਪਾ ਦੇਣਾ, ਬਹੁਤ ਧੰਨਵਾਦੀ ਹੋਵਾਂਗਾ ਉੱਥੇ ਹੋਵਾਂਗੀ ਆ ਜਾਣਾ, ਬਾਕੀ ਸੇਮ ਰਹਿਣਾ। ਅੱਗੇ ਆਪ ਜੀ ਦੀ ਆਗਿਆਕਾਰੀ, ਬਸ ਦਾ ਥਾਂ 'ਤੇ ਦੀ ਕਰ ਦੇਣਾ। ਅੱਗੇ ਨਾਂ, ਸ਼੍ਰੇਣੀ, ਰੋਲ ਨੰਬਰ, ਤਰੀਕ ਤਾਂ ਬਸ ਆਪਾਂ ਉਸੇ ਤਰ੍ਹਾਂ ਹੀ ਪਾਉਣੀ ਹੈ।
ਅਰਜ਼ੀ ਜੇਕਰ ਪ੍ਰਿੰਸੀਪਲ ਸਾਹਿਬ ਨੂੰ ਲਿਖਣੀ ਹੋਵੇ ਤਾਂ ਇਸ ਤਰ੍ਹਾਂ ਲਿਖਣਾ: ਸੇਵਾ ਵਿਖੇ ਪ੍ਰਿੰਸੀਪਲ ਸਾਹਿਬ, ਜਿਵੇਂ ਸਕੂਲ ਦਾ ਨਾਂ ਹੈ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ, ਨੀਚੇ ਪਿੰਡ ਲਿਖ ਕੇ ਕੌਮਾ ਪਾ ਕੇ ਜ਼ਿਲ੍ਹਾ ਪਹਿਲਾਂ, ਇਸ ਤਰ੍ਹਾਂ ਲਿਖਣਾ। ਜੇਕਰ ਸਰ ਨੇ ਤਾਂ ਸ਼੍ਰੀਮਾਨ ਜੀ ਲਿਖਣਾ, ਜੇ ਮੈਡਮ ਨੇ ਤਾਂ ਸ਼੍ਰੀਮਤੀ ਜੀ ਲਿਖਣਾ। ਇਸ ਤਰੀਕੇ ਨਾਲ ਆਪਾਂ ਉੱਪਰੋਂ ਬਦਲ ਸਕਦੇ ਹਾਂ। ਇਸ ਤਰ੍ਹਾਂ ਆਪਾਂ ਆਪਣੀ ਅਰਜ਼ੀ ਨੂੰ ਕੰਪਲੀਟ ਕਰਾਂਗੇ। ਦੇਖੋ, ਇਹ ਸਕੂਲ ਦਾ ਨਾਮ ਵੀ ਭਰਤਾ, ਪਿੰਡ ਦਾ ਨਾਂ ਗਿੱਲਪੱਤੀ, ਕੌਮਾ ਪਾ ਕੇ ਬਠਿੰਡਾ ਜ਼ਿਲ੍ਹਾ ਡੰਡੀ। ਇਸ ਤਰ੍ਹਾਂ ਤੁਸੀਂ ਆਪਣੇ ਆਪਣੇ ਸਕੂਲ ਦਾ ਨਾਮ ਭਰ ਲੈਣਾ। ਨੀਚੇ ਸ਼੍ਰੇਣੀ ਭਰਤੀ ਹੈ ਸੱਤਵੀਂ, ਰੋਲ ਨੰਬਰ ਉਹਦਾ 12 ਸੀ, ਤਰੀਕ ਖੱਬੇ ਪਾਸੇ 14 ਮਈ 2024। ਇਸ ਤਰੀਕੇ ਨਾਲ ਤੁਸੀਂ ਵੀ ਜਿਹੜੇ ਜਿਹੜੇ ਦਿਨ ਨੂੰ ਤੁਸੀਂ ਅਰਜ਼ੀ ਦੇਣੀ ਹੈ, ਉਹ ਤਰੀਕ ਪਾ ਲੈਣੀ ਹੈ। ਆਪਾਂ ਹੋਰ ਵੀ ਇਸ ਚੈਨਲ ਦੇ ਉੱਤੇ ਪੰਜਾਬੀ ਨਾਲ ਸੰਬੰਧਿਤ ਵੀਡੀਓ ਪਾਉਂਦੇ ਰਵਾਂਗੇ ਅਤੇ ਅੰਗਰੇਜ਼ੀ ਦੀਆਂ ਵੀ ਐਪਲੀਕੇਸ਼ਨਜ਼ ਅਤੇ ਅੰਗਰੇਜ਼ੀ ਦੇ ਵਰਡ ਆਪਾਂ ਪਾਉਂਦੇ ਰਵਾਂਗੇ। ਚੈਨਲ ਨਾਲ ਬਣੇ ਰਹੋ। ਚੈਨਲ ਨੂੰ ਸਬਸਕ੍ਰਾਈਬ ਕਰੋ, ਵੀਡੀਓ ਨੂੰ ਲਾਈਕ ਕਰੋ, ਕਮੈਂਟ ਕਰੋ ਅਤੇ ਸ਼ੇਅਰ ਕਰੋ ਆਪਣੇ ਦੋਸਤਾਂ ਨਾਲ।